ਭਗਤੋ, ਜੈ ਮਾਤਾ ਦੀ। ਆਓ ਅੱਜ ਤੁਹਾਨੂੰ ਮਾਈ ਬਾਲੀ ਪਿੰਡ ਟੂਟੋ ਮਜਾਰਾ ਦੇ ਸਥਾਨਾਂ ਦੇ ਮੇਨ ਗੇਟ ਦੇ ਮੂਹਰੇ ਖੜੇ ਆ। ਆਓ ਹੁਣ ਆਪਾਂ ਅੰਦਰ ਨੂੰ ਚੱਲੀਏ। ਜੈ ਮਾਤਾ ਦੀ। ਭਗਤੋ, ਜੈ ਮਾਤਾ ਦੀ। ਅੱਜ ਤੁਹਾਨੂੰ ਆਓ ਮਾਈ ਬਾਲੀ ਪਿੰਡ ਟੂਟੋ ਮਜਾਰਾ ਦੇ ਅਹ, ਸਥਾਨਾਂ ਦੇ ਦਰਸ਼ਨ ਕਰਾਉਂਦੇ ਆ ਜੀ। ਇਹ ਆਪਾਂ ਜਿਹੜਾ ਚੰਡੀਗੜ੍ਹ ਹੁਸ਼ਿਆਰਪੁਰ ਰੋਡ ਆ, ਉਹਦੇ ਉੱਤੇ ਮਾਲਪੁਰ ਤੋਂ ਕੋਈ ਪੰਜ ਛੇ ਕਿਲੋਮੀਟਰ ਅੱਗੇ ਆਉਂਦਾ ਜੀ ਪਿੰਡ ਟੂਟੋ ਮਜਾਰਾ। ਉੱਥੇ ਪ੍ਰਾਚੀਨ ਮੰਦਿਰ ਮਾਈ ਬਾਲੀ ਪਿੰਡ ਟੂਟੋ ਮਜਾਰਾ ਦਾ ਤੁਹਾਨੂੰ ਸਥਾਨ ਦਿਖਾ ਰਹੇ ਹਾਂ। ਇਹ ਰਸਤਾ ਮਾਤਾ ਜੀ ਦੇ ਮੰਦਿਰ ਨੂੰ ਜਾ ਰਿਹਾ ਜੀ। ਆਹ ਜਿਹੜੇ ਗਰਾਊਂਡ ਤੁਸੀਂ ਦੇਖ ਰਹੇ ਹੋ ਹੁਣ, ਇੱਥੇ ਪੱਚੀ ਤੀਹ ਫੁੱਟ ਡੂੰਘਾ ਛੱਪੜ ਹੁੰਦਾ ਸੀ, ਕੋਈ ਟੋਭਾ ਵੀ ਇਹਨੂੰ ਕਹਿੰਦੇ ਸੀ, ਉਹ ਸਭ ਪੂਰ ਕੇ ਗਰਾਊਂਡ ਬਣਾ ਦਿੱਤੀ ਗਈ ਹੈ ਇੱਥੇ। ਹੁਣ ਅਸੀਂ ਬਿਲਕੁਲ ਮਾਈ ਬਾਲੀ ਦੇ ਮੰਦਿਰ ਦੇ ਮੇਨ ਗੇਟ ਦੇ ਕੋਲ ਪਹੁੰਚ ਚੁੱਕੇ ਹਾਂ। ਇਹ ਮਾਤਾ ਦੇ ਅਸੀਂ ਹੁਣ ਮੇਨ ਦਰਬਾਰ ਵੱਲ ਨੂੰ ਆਪਾਂ ਜਾ ਰਹੇ ਹਾਂ ਜੀ। ਕੁਝ ਭਗਤ ਇੱਥੇ ਸੇਵਾ ਵੀ ਕਰਨ ਲੱਗੇ ਹੋ ਆ। ਆਹ ਨਾਲ ਲੱਗਦਾ ਮੈਂ ਤੁਹਾਨੂੰ ਇੱਧਰ ਵੀ ਦੱਸ ਰਿਹਾ ਤਾਂ ਇਹ ਸਰੋਵਰ ਆ ਮਾਤਾ ਦਾ, ਇੱਥੇ ਇਸ਼ਨਾਨ ਪਾਣੀ ਸੰਗਤਾਂ ਕਰਦੀਆਂ ਵਾ। ਆਪਾਂ ਮੇਨ ਦਰਬਾਰ ਵੱਲ ਹੁਣ ਜਾ ਰਹੇ ਹਾਂ। ਆਹ ਇਹ ਹੈ ਜੀ ਚਰਨ ਗੰਗਾ ਗਈ, ਇੱਥੇ ਚਰਨ ਧੋ ਕੇ ਸੰਗਤ ਅੱਗੇ ਜਾ ਰਹੀ ਆ। ਇਹ ਲਾਈਨਾਂ ਦੇ ਵਿੱਚ ਬਣਾ ਕੇ ਸਟੇਜ ਨੂੰ ਔਰ ਮਾਤਾ ਦੇ ਮੰਦਿਰ ਨੂੰ ਇੱਥੇ ਮੱਥਾ ਵੀ ਸੰਗਤ ਟੇਕਦੀ ਆ। ਇਹ ਮਾਤਾ ਦਾ ਮੇਨ ਦਰਬਾਰ ਆ। ਹਾਂ, ਤੁਸੀਂ ਮੇਨ ਮੰਦਿਰ ਦੇ ਕੋਲ ਆ ਗਿਆ ਜੀ। ਇੱਥੇ ਨਿਸ਼ਾਨ ਸਾਹਿਬ ਚੜ੍ਹਦੇ ਆ, ਮਾਤਾ ਝੰਡੇ ਚੜ੍ਹਦੇ ਆ। ਇਹ ਤੁਲਸੀ ਦਾ ਬੂਟਾ। ਇਹ ਮਾਤਾ ਦਾ ਮੇਨ ਦਰਬਾਰ ਆ ਗਿਆ।
ਇਹ ਤੁਸੀਂ ਜਿਹੜਾ ਮਾਈ ਬਾਲੀ ਦਾ ਮੇਨ ਮੰਦਿਰ ਆ, ਉਹਦੇ ਅੰਦਰ ਜੋਤ ਦੇ ਦਰਸ਼ਨ ਕਰੋ ਜੀ। ਮਾਤਾ ਦੇ ਸਰੂਪ ਲੱਗੇ ਅੰਦਰ। ਇੱਕ ਹੋਰ ਮੈਂ ਤੁਹਾਨੂੰ ਦਿਖਾਦਾ ਜੀ, ਆਹ ਵਿੱਚ ਇੱਥੇ ਵਿੱਚ ਜਾਣ ਨੂੰ ਹੋਰ ਆ ਗਿਆ, ਵਿੱਚ ਬੜੇ ਤਾਂ ਨਹੀਂ ਜੀ ਕਦੇ, ਬਸ ਢੱਕਣ ਲੱਗਾ ਉੱਤੇ। ਬੋਲੋ ਸਾਰੇ ਜੈ ਮਾਤਾ ਦੀ। ਆਮ ਦਿਨਾਂ 'ਚ ਵੀ ਸੰਗਤਾਂ ਇੱਥੇ ਪ੍ਰਸ਼ਾਦ ਤੇ ਹੋਰ ਆਪਣੀ ਸ਼ਰਧਾ ਮੁਤਾਬਕ ਇੱਥੇ ਚੀਜ਼ਾਂ ਲੈ ਕੇ ਆਉਂਦੀਆਂ ਹਨ ਜੀ। ਮਾਤਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਆਪਣਾ ਕੀ ਨਾਂ ਜੀ?
ਮੇਰਾ ਸੰਤੋਸ਼ ਕੁਮਾਰੀ।
ਅੱਛਾ, ਇਹ ਪਿੰਡ ਟੂਟੋ ਵਿੱਚ ਮਾਤਾ ਬਾਲੀ ਜੀ, ਤੁਸੀਂ ਇੱਥੇ ਰਹਿੰਦੇ ਆ ਜੀ?
ਹਾਂਜੀ।
ਇਹ ਕਿੰਨੇ ਕੁ ਚਿਰ ਤੋਂ ਇੱਥੇ ਰਹਿੰਦੇ ਤੁਸੀਂ?
ਸਾਡੇ ਪੀੜ੍ਹੀਆਂ ਇੱਥੇ ਚੱਲੀ ਜਾਂਦੀਆਂ ਦਾਦੇ ਪੜਦਾਦਿਆਂ ਦੀਆਂ।
ਅੱਛਾ ਜੀ, ਤੁਹਾਨੂੰ ਕਿੰਨਾ ਕੁ ਸਾਲ ਹੋ ਗਏ ਇੱਥੇ ਬੈਠਿਆਂ ਨੂੰ?
ਮੈਨੂੰ ਹੋ ਗਏ ਆ ਚੌਵੀ ਸਾਲ।
ਅੱਛਾ, ਇੱਥੇ ਤਾਂ ਮਹਾਨਤਾ ਤੋਂ ਤੁਹਾਨੂੰ ਟਿਕਿਆ ਵਾ।
ਹਾਂਜੀ।
ਇਹ ਮੇਲਾ ਜਿਹੜਾ ਸਾਲਾਨਾ ਉਹ ਕਿਹੜੇ ਮਹੀਨੇ ਹੁੰਦਾ?
ਇਹ ਨਾ ਮਾਰਚ ਦੇ ਨਰਾਤਿਆਂ ਦੇ ਹਿਸਾਬ ਤੇ ਹੁੰਦਾ, ਅਸ਼ਟਮੀ ਵਾਲੇ ਦਿਨ ਦਾ ਮੇਲਾ।
ਨਰਾਤਿਆਂ 'ਚ ਅਸ਼ਟਮੀ ਵਾਲੇ ਦਿਨ।
ਹਾਂ।
ਆ ਜਿਹੜੇ ਆ ਹੁਣ ਨਰਾਤੇ ਆਉਣੇ ਆ?
ਨਹੀਂ ਨਹੀਂ, ਅਗਲੇ ਮਾਰਚ ਅਪ੍ਰੈਲ ਦੇ।
ਮਾਰਚ ਅਪ੍ਰੈਲ ਵਾਲੇ। ਅੱਛਾ ਜੀ।
ਹਾਂ, ਅਸ਼ਟਮੀ ਵਾਲੇ ਦਾ ਮੇਲਾ ਹੁੰਦਾ।
ਤਾਂ ਉਹ ਸਾਲਾਨਾ ਮੇਲੇ ਤੋਂ ਇਲਾਵਾ ਵੀ ਇੱਥੇ ਸੰਗਤ ਆਉਂਦੀ ਰਹਿੰਦੀ ਹੈ?
ਇਹ ਮੰਗਲਵਾਰ ਨੂੰ ਆ ਜਾਂਦੀ।
ਇਹ ਕਿੰਨੀ ਕੁ ਆ ਜਾਂਦੀ ਲਗਭਗ?
ਜ਼ਿਆਦਾ ਨਹੀਂ ਆਉਂਦੀ, ਥੋੜ੍ਹੀ ਬਹੁਤੀ ਆ ਜਾਂਦੀ, ਮੱਥਾ ਟੇਕਣ ਵਾਸਤੇ ਆ ਜਾਂਦੀ।
ਅੱਛਾ ਜੀ, ਠੀਕ ਹੈ। ਆਮ ਸੰਗਤ ਇੱਥੇ ਪ੍ਰਸ਼ਾਦ ਚੜ੍ਹਾਉਂਦੀ ਲਿਆ ਕੇ?
ਹਾਂਜੀ।
ਅੱਛਾ ਜੀ। ਮੈਂ ਇੱਥੇ ਜਿਹੜਾ ਇੱਕ ਡੂੰਘਾ ਛੱਪੜ ਹੁੰਦਾ ਸਰੋਵਰ ਮਾਤਾ ਦੇ ਟਾਈਮ ਦਾ, ਉਹ ਹੁਣ ਪੂਰ ਦਿੱਤਾ ਜੀ?
ਹਾਂ, ਆਹੋ, ਭੂੜ ਤੇ ਤਾਂ ਅੱਧਾ ਰਹਿ ਗਿਆ, ਥੋੜ੍ਹਾ ਜਿਹਾ ਰਹਿ ਗਿਆ ਛੱਡ।
ਅੱਧਾ ਕੁ ਰਹਿ ਗਿਆ। ਆਮ ਸੰਗਤ ਉੱਥੇ ਨਹਾਉਂਦੀ ਆ?
ਹਾਂਜੀ।
ਉੱਥੇ ਨਹਾਉਣ ਨਾਲ ਕੀ ਹੁੰਦਾ ਜੀ?
ਉਹ ਨਹਾਉਂਦੇ ਜਿਹੜੇ ਦੇ ਫੋੜੇ ਫਿੰਸੀਆਂ ਹੋਏ ਹੋਣ, ਖਾਜ ਹੁੰਦੀ ਹੋਵੇ, ਉਹ ਨਹਾਉਂਦੇ ਆ।
ਹਾਂਜੀ, ਉਹ ਨਹਾਉਂਦੇ ਆ।
ਹਾਂਜੀ।
ਧੰਨਵਾਦ ਜੀ, ਜੈ ਮਾਤਾ ਦੀ।
ਜੈ ਮਾਤਾ।
ਭਗਤੋ, ਜੈ ਮਾਤਾ ਦੀ। ਅੱਜ ਮੈਂ ਪਿੰਡ ਟੂਟੋ ਮੇਰਾ ਮਾਈ ਬਾਲੀ ਜੀ ਦੇ ਦਰਬਾਰ ਤੇ ਆਇਆ ਵਾਂ, ਜਿੱਥੇ ਦਰਬਾਰ ਦੇ ਬਾਰੇ ਆਪਾਂ ਸਾਰੇ ਭਗਤਾਂ ਨਾਲ ਗੱਲਬਾਤ ਸਾਂਝੀ ਕਰਾਂਗੇ। ਇਹ ਮਾਤਾ ਬਾਲੀ ਜੀ ਪਿੰਡ ਧੜੇਤੇ ਦੇ ਹੋਏ ਸਨ। ਛੋਟੀ ਉਮਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਰੱਬ ਨੂੰ ਪਿਆਰੇ ਹੋ ਗਏ। ਇਹ ਆਪਣੇ ਨਾਨਕੇ ਪਿੰਡ ਸਮਰਾੜੀ ਰਹੇ। ਇਹ ਨਹੀਂ, ਇਹਦੇ ਨਾਨਕੇ ਦੇ ਪਿੰਡ ਨਾਨੀ ਨਾਨੇ ਨੇ ਆਪਣੇ ਘਰੇ ਮੰਦਿਰ ਬਣਾਇਆ ਸੀਗਾ ਕਿ ਉੱਥੇ ਹਰ ਰੋਜ਼ ਪੂਜਾ ਪਾਠ ਹੁੰਦਾ ਸੀ, ਕਿ ਜੋ ਵੀ ਮਾਤਾ ਦੇ ਮੰਦਿਰ ਦੇ ਵਿੱਚ ਚੜ੍ਹਾਇਆ ਜਾਂਦਾ, ਸੋਏ ਤੇ ਕੜਾਹੀ ਕਰਦੇ ਸੀ ਜਾਂ ਹੋਰ ਵੀ ਜਿੱਦਾਂ ਵੀ ਮਾਨਤਾ ਮਾਨਤਾ ਹੁੰਦੀ ਮਾਤਾ ਦੀ ਕਰਦੇ ਸਨ। ਇੱਕ ਦਿਨ ਕੀ ਹੋਇਆ, ਮਾਤਾ ਦੀ ਕਿਰਪਾ ਦੇ ਨਾਲ ਇਹਨਾਂ ਦੇ ਨਾਨੀ ਨਾਨੇ ਨੂੰ ਕਿਤੇ ਕੰਮ ਪੈ ਗਿਆ, ਰਿਸ਼ਤੇਦਾਰੀ 'ਚ ਚਲ ਗਿਆ, ਤੇ ਇਹ ਮਾਈ ਬਾਲੀ ਸੀ ਉਸ ਵੇਲੇ ਨੰਨੀ ਬੱਚੀ ਸੀ, ਮੈਕਸੀਮਮ ਲੱਗਦਾ ਕਿ ਦਸ ਤੋਂ ਪੰਦਰਾਂ ਸਾਲ ਦੇ ਵਿੱਚ ਇਹਨਾਂ ਦੀ ਉਮਰ ਹੋਵੇਗੀ। ਤਾਂ ਇਹ ਜਦੋਂ ਚਲੇ ਗਏ, ਇਹਨਾਂ ਦੇ ਨਾਨੀ ਨਾਨਾ ਆਪਣੇ ਕਿਤੇ ਰਿਸ਼ਤੇਦਾਰ ਚਲੇ ਗਏ, ਬਾਅਦ 'ਚ ਇਹਨਾਂ ਦੀ ਡਿਊਟੀ ਲੱਗ ਗਈ ਕਿ ਭੋਗ ਲਵਾ ਦੇ ਤੂੰ ਮਾਤਾ ਨੂੰ। ਤਾਂ ਇਹਨੇ ਬੜੇ ਪ੍ਰੇਮ ਪਿਆਰ ਨਾਲ ਕੜਾਹੀ ਤਿਆਰ ਕੀਤੀ ਆ, ਜੋਤਾਂ ਜਗਾਈਆਂ, ਤਾਂ ਇਹਨਾਂ ਅਰਦਾਸ ਬੇਨਤੀ ਕੀਤੀ, ਭੋਗ ਨਾ ਲੱਗਾ। ਸ਼ਾਇਦ ਹੋ ਸਕਦਾ ਬੱਚੀ ਕਰਕੇ ਡਰ ਕੇ ਹੋ ਕਿ ਮੇਰੇ ਨਾਨੀ ਨਾਨਾ ਮੈਨੂੰ ਖਿਜਣਾ ਕਿ ਮਾਤਾ ਨੇ ਭੋਗ ਨਹੀਂ ਲਾਇਆ। ਇਹ ਨੈਣ ਬੰਦ ਕਰਕੇ ਇਹ ਆਪਣੇ ਗਲ ਦੇ ਵਿੱਚ ਆਪਣੀ ਚੁੰਨੀ ਦਾ ਪਾ ਕੇ ਦੋਨੇ ਹੱਥ ਜੋੜ ਕੇ ਮਾਤਾ ਕੇ ਅਰਦਾਸ ਬੇਨਤੀ ਕਰ, ਨੈਣ ਬੰਦ ਕਰ ਲੈ। ਕਿ ਜਦੋਂ ਫਿਰ ਇਹ ਨਾ ਹੀ ਉੱਠੀ ਕਿ ਮਾਤਾ ਇਹ ਜਵਾਲਾ ਜੀ ਦੇ ਭਗਤ ਸਨ, ਕਿ ਮਾਤਾ ਨੇ ਉੱਥੇ ਫਿਰ ਪ੍ਰਗਟ ਹੋ ਗਈ, ਜੋਤਾਂ ਜਗ ਪਈਆਂ, ਮਾਤਾ ਨੇ ਭੋਗ ਲਵਾਇਆ ਤੇ ਮਾਈ ਬਾਲੀ ਫਿਰ ਉੱਥੇ ਪ੍ਰਗਟ ਹੋ ਗਈ ਆ। ਤਾਂ ਇਹਨਾਂ ਦਾ ਫਿਰ ਲੋਕਾਂ ਦੇ ਵਿੱਚ ਆਉਣਾ ਜਾਣਾ ਕਿ ਮਾਤਾ ਮਾਈ ਬਾਲੀ ਫਿਰ ਤੇ ਪਿੰਡ ਟੂਟੋ ਮਜਾਰੇ ਦੇ ਵਿੱਚ ਆ ਗਈ ਆ। ਇਹ ਬੜਾ ਪੁਰਾਣਾ ਇਤਿਹਾਸ ਆ ਇਹਦਾ। ਜੋ ਵੀ ਸੰਗਤਾਂ ਆਉਂਦੀਆਂ ਕਿ ਇੱਥੇ ਆਪਣੀਆਂ ਸੁੱਖਣਾ ਸੁੱਖਦੀਆਂ, ਉਹਨਾਂ ਦੀ ਸੁੱਖਣਾ ਪੂਰੀਆਂ ਹੁੰਦੀਆਂ। ਇੱਥੇ ਇੱਕ ਸਰੋਵਰ ਵੀ ਆ, ਕੁਛ ਤਾਂ ਕਮੇਟੀ ਨੇ ਪੂਰ ਦਿੱਤਾ, ਤਲਾਅ ਉਹਨੂੰ ਟੋਭਾ ਹੀ ਕਹਿੰਦੇ ਸੀ ਇੱਥੇ ਇਸ ਪਿੰਡ ਦੇ, ਟੋਭਾ ਕਹਿੰਦੇ, ਸਾਡੇ ਆਪਣਾ ਛੱਪੜ ਕਹਿੰਦੇ, ਗੱਲ ਇੱਕੋ ਹੀ ਆ। ਕਿ ਉਹ ਕਾਫੀ ਹੋਈ ਮੇਰਾ ਖਿਆਲ ਪੱਚੀ ਤੋਂ ਤੀਹ ਫੁੱਟ ਡੂੰਘਾ ਸੀਗਾ, ਉਹ ਪੂਰ ਦਿੱਤਾ, ਹੁਣ ਥੋੜ੍ਹਾ ਜਿਹਾ ਰਹਿੰਦਾ, ਉੱਥੇ ਪਾਣੀ ਖੜ੍ਹਾ ਵਾ। ਕਿ ਜਿਹੜੇ ਉਸ ਪਾਣੀ ਦੇਖਣ ਨੂੰ ਤਾਂ ਤੁਹਾਨੂੰ ਗੰਦਾ ਹੀ ਪਾਣੀ ਲੱਗੂਗਾ, ਜਿਹੜਾ ਪਾਣੀ ਦੇ ਵਿੱਚ ਨਹਾਉਂਦਾ ਉਹਦੇ ਫੋੜਾ ਫਿੰਸਣੀ ਜਾਂ ਕਈ ਦੇਹੀ ਰੋਗ ਉਹ 'ਤੇ ਉਹਦੇ ਇਹਨਾਂ ਮਹੰਤਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਤੋਂ ਰਾਹਤ ਮਿਲਦੀ ਆ, ਉਹ ਹਟ ਜਾਂਦੇ ਆ। ਕਿ ਮਾਤਾ ਦੀ ਕਿਰਪਾ। ਜੇ ਤੁਸੀਂ ਵੀ ਆਉਣਾ ਚਾਹੁੰਦੇ ਆ ਮਾਲਪੁਰ ਤੋਂ, ਜਿਹੜਾ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਆ, ਤੁਸੀਂ ਮਾਲਪੁਰ ਆਉਂਗੇ ਤੇ ਚੰਡੀਗੜ੍ਹ ਦੂਜੇ ਹੁਸ਼ਿਆਰਪੁਰ ਮਾਲਪੁਰ, ਮਾਲਪੁਰ ਤੋਂ ਪੰਜ ਕੁ ਕਿਲੋਮੀਟਰ ਦੂਰੀ 'ਤੇ ਪਿੰਡ ਟੂਟੋ ਮਜਾਰਾ ਵਾ। ਇਹ ਸੜਕ ਦੇ ਜਦੋਂ ਆਪਾਂ ਟੂਟੋ ਮਜਾਰੇ ਪਿੰਡ ਤੋਂ ਮਾੜਾ ਜਿਹਾ ਅੱਗੇ ਸੀਨੀਅਰ ਸੈਕੰਡਰੀ ਹਾਈ ਸਕੂਲ ਤੋਂ ਇਹ ਖੱਬੇ ਪਾਸੇ ਮੰਦਰ ਆਉਂਦਾ ਵਾ। ਜੇ ਆਪਾਂ ਚੰਡੀਗੜ੍ਹ ਵੱਲੋਂ ਆਈਏ ਤੇ ਸੱਜੇ ਪਾਸੇ ਸੈਲਾ ਕਲਾਂ ਆਉਂਦਾ, ਗੜ੍ਹਸ਼ੰਕਰ ਤੋਂ ਅੱਗੇ ਸੈਲਾ ਕਲਾਂ, ਸੈਲੇ ਕਲੇ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਵਿੱਥ ਦੇ ਤਕਰੀਬਨ ਟੂਟੋ ਮਜਾਰਾ ਵਾ ਤੇ ਤੋਂ ਸੱਜੇ ਪਾਸੇ ਮੰਦਰ ਆ। ਤੁਸੀਂ ਕਿਤੇ ਵੀ ਆਓ, ਦਰਸ਼ਨ ਕਰੋ, ਤਾਂ ਤੁਸੀਂ ਵੀ ਵਡਭਾਗੇ ਹੋਵੋਗੇ। ਮੈਂ ਇੱਥੇ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਭਗਤੋ, ਜੈ ਮਾਤਾ ਦੀ।